ਵਚਨ ਦੇ ਵਿੱਚੋਂ ਸਿੱਖਣਾ ਆ, ਸਾਡੀ ਇੱਛਾ ਦੇ ਵਿਰੁੱਧ ਸ਼ੈਤਾਨ ਸਾਡੇ ਉੱਤੇ ਕਬਜ਼ਾ ਨਹੀਂ ਕਰ ਸਕਦਾ। ਹਾਲੇਲੂਇਆ। ਅਗਰ ਸਾਡੀ ਇੱਛਾ ਨਹੀਂ ਆ ਤਾਂ ਫਿਰ ਸ਼ੈਤਾਨ ਕਦੀ ਵੀ ਸਾਡੇ ਉੱਤੇ ਕਬਜ਼ਾ ਨਹੀਂ ਕਰ ਸਕਦਾ। ਹੁਣ ਤੁਸੀਂ ਸੋਚਦੇ ਹੋਵੋਗੇ ਭਲਾ ਇਹ ਕਿਹਦੀ ਇੱਛਾ ਆ ਵੀ ਵੈਰੀ ਉਹਦੇ ਜੀਵਨ 'ਚ ਕਬਜ਼ਾ ਕਰੇ। ਬਹੁਤ ਸਾਰੇ ਲੋਕਾਂ ਦੀ ਇੱਛਾ ਆ, ਅੱਜ ਜਿਨ੍ਹਾਂ ਦੇ ਜੀਵਨ ਦੇ ਵਿੱਚ ਉਹ ਕੰਮ ਕਰ ਰਿਹਾ ਆ, ਉਹਨਾਂ ਦੀ ਇੱਛਾ ਦੇ ਨਾਲ ਕੰਮ ਕਰ ਰਿਹਾ ਆ। ਹੈ ਨਾ ਹੈਰਾਨੀ ਵਾਲੀ ਗੱਲ, ਪਰ ਹੈ ਇਹ ਹਜ਼ਾਰ ਫੀਸਦੀ ਸੱਚੀ ਗੱਲ ਆ ਕਿ ਅਗਰ ਕਿਸੇ ਦੇ ਜੀਵਨ ਦੇ ਵਿੱਚ ਦੁਸ਼ਟ ਆਤਮੇ ਕੰਮ ਕਰ ਰਹੇ ਆ ਤਾਂ ਇਹ ਦੁਸ਼ਟ ਆਤਮੇ ਉਸ ਇਨਸਾਨ ਦੀ ਇੱਛਾ ਦੇ ਕਰਕੇ ਹੀ ਕੰਮ ਕਰ ਰਹੇ ਆ। ਅਗਰ ਤੁਹਾਡੀ ਇੱਛਾ ਨਹੀਂ ਆ ਕਿ ਦੁਸ਼ਟ ਆਤਮੇ ਕੰਮ ਨਾ ਕਰਨ, ਤੁਸੀਂ ਚਾਹੁੰਦੇ ਕਿ ਦੁਸ਼ਟ ਆਤਮੇ ਕੰਮ ਨਾ ਕਰਨ, ਉਹ ਕਦੇ ਵੀ ਨਹੀਂ ਕਰ ਸਕਦੇ। ਇਕੋ ਘਟਾ ਦਿਓ ਪਲੀਜ਼। ਪਰਮੇਸ਼ਵਰ ਦਾ ਵਚਨ ਸਾਨੂੰ ਦੱਸਦਾ ਆ ਕਿ ਅਸੀਂ ਜਿਹਨੂੰ ਵੀ ਅਸੀਂ ਅਲਾਓ ਕਰੂੰਗੇ ਆਪਣੀ ਲਾਈਫ ਦੇ ਵਿੱਚ, ਉਹ ਹੀ ਪ੍ਰਭੂ ਦਾ ਵਚਨ ਸਾਨੂੰ ਇਦਾਂ ਦੱਸਦਾ ਆ ਕਿ ਜਿਹਨੂੰ ਅਸੀਂ ਅਲਾਓ ਕਰੂੰਗੇ ਆਪਣੀ ਜੀਵਨ ਦੇ ਵਿੱਚ, ਅਸੀਂ ਇਜਾਜ਼ਤ ਦੇਵਾਂਗੇ, ਉਹੀ ਸਾਡੇ ਜੀਵਨ ਦੇ ਵਿੱਚ ਪ੍ਰਵੇਸ਼ ਕਰ ਸਕਦਾ ਆ, ਦੂਜਾ ਨਹੀਂ। ਤੁਸੀਂ ਸੌਖਾ ਜਿਹਾ ਹਿਸਾਬ ਆ, ਤੁਸੀਂ ਆਪਣੇ ਘਰਾਂ ਤੋਂ ਹੀ ਹਿਸਾਬ ਲਾਓ ਕਿ ਤੁਸੀਂ ਜਿਨ੍ਹਾਂ ਰਿਸ਼ਤੇਦਾਰਾਂ ਨੂੰ ਚਾਹੁੰਦੇ ਆ ਜਾਂ ਜਿਨ੍ਹਾਂ ਪਿੰਡ ਦੇ ਲੋਕਾਂ ਨੂੰ ਤੁਸੀਂ ਚਾਹੁੰਦੇ ਆ ਵੀ ਉਹ ਤੁਹਾਡੇ ਘਰ ਆਉਣ, ਉਹੀ ਤੁਹਾਡੇ ਘਰ ਆਉਂਦੇ ਆ ਨਾ। ਜਿਨ੍ਹਾਂ ਨੂੰ ਤੁਸੀਂ ਕਹਿ ਦਿੰਦੇ ਵੀ ਉਹ ਸਾਡੇ ਘਰ ਨਾ ਆਉਣ, ਜਿਨ੍ਹਾਂ ਨੂੰ ਤੁਸੀਂ ਪਸੰਦ ਨਹੀਂ ਕਰਦੇ, ਜਿਨ੍ਹਾਂ ਨੂੰ ਤੁਸੀਂ ਬੁਲਾਉਂਦੇ ਨਹੀਂ, ਜਿਨ੍ਹਾਂ ਨਾਲ ਤੁਸੀਂ ਗੱਲ ਨਹੀਂ ਕਰਦੇ, ਉਹ ਤੁਹਾਡੇ ਘਰ ਆਉਂਦੇ ਆ? ਉਹ ਤੁਹਾਡੇ ਘਰ ਨਹੀਂ ਆਉਂਦੇ। ਇਸੇ ਤਰ੍ਹਾਂ ਹੀ ਆਤਮਿਕ ਚੀਜ਼ਾਂ ਆ, ਜਿਨ੍ਹਾਂ ਚੀਜ਼ਾਂ ਨੂੰ ਤੁਸੀਂ ਪਸੰਦ ਕਰਦੇ ਆ ਉਹੀ ਤੁਹਾਡੇ ਜੀਵਨ 'ਚ ਆਉਂਦੀਆਂ ਆ, ਉਹੀ ਤੁਹਾਡੇ ਜੀਵਨ 'ਚ ਕੰਮ ਕਰਦੀਆਂ ਆ। ਜਿਨ੍ਹਾਂ ਨੂੰ ਤੁਸੀਂ ਪਸੰਦ ਨਹੀਂ ਕਰਦੇ ਉਹ ਕਦੀ ਵੀ ਤੁਹਾਡੇ ਜੀਵਨ ਦੇ ਵਿੱਚ ਆ ਹੀ ਨਹੀਂ ਸਕਦੀਆਂ। ਸਿੱਧੀ ਗੱਲ ਆ। ਬਹੁਤ ਸਾਰੇ ਲੋਕਾਂ ਨੇ ਆਪਣੇ ਜੀਵਨ ਦੇ ਵਿੱਚ ਦੁਸ਼ਟ ਆਤਮਿਆਂ ਦੇ ਲਈ ਦਰਵਾਜ਼ੇ ਖੋਲ੍ਹੇ ਹੋਏ ਆ, ਇਸੇ ਲਈ ਦੁਸ਼ਟ ਆਤਮੇ ਉਹਨਾਂ ਦੇ ਜੀਵਨ ਦੇ ਵਿੱਚ ਕੰਮ ਕਰ ਰਹੇ ਆ।
ਜੇਕਰ ਤੁਸੀਂ ਮਿੱਠੇ ਨੂੰ ਖਿਲਾਰੋਗੇ, ਕੀੜੀਆਂ ਨੇ ਆਉਣਾ ਹੀ ਆਉਣਾ ਆ, ਕੀੜੀਆਂ ਨੇ ਆਉਣਾ ਹੀ ਆਉਣਾ ਆ। ਤੁਸੀਂ ਕੂੜਾ ਨਹੀਂ ਚੱਕੋਗੇ, ਮੱਖੀਆਂ ਨੇ ਬਹਿਣਾ ਹੀ ਬਹਿਣਾ ਆ। ਤੁਸੀਂ ਦਾਣੇ ਖੁੱਲੇ ਰੱਖੋਗੇ, ਚੂਹਿਆਂ ਨੇ ਆਉਣਾ ਹੀ ਆਉਣਾ ਆ। ਅਗਰ ਤੁਹਾਡੇ ਜੀਵਨ ਦੇ ਵਿੱਚ ਪਾਪ ਆ, ਤੁਹਾਡੇ ਜੀਵਨ ਦੇ ਵਿੱਚ ਵਿਭਚਾਰ ਆ, ਤੁਹਾਡੇ ਜੀਵਨ ਦੇ ਵਿੱਚ ਉਹ ਚੀਜ਼ਾਂ ਆ ਜਿਹੜੀਆਂ ਦੁਸ਼ਟ ਆਤਮਿਆਂ ਨੂੰ ਪਸੰਦ ਆ, ਤੇ ਦੁਸ਼ਟ ਆਤਮਿਆਂ ਨੇ ਆਉਣਾ ਹੀ ਆਉਣਾ ਆ, ਕਿਉਂਕਿ ਤੁਸੀਂ ਉਹਨਾਂ ਨੂੰ ਸੱਦਾ ਦਿੱਤਾ ਆ। ਤੁਸੀਂ ਲਾਪਰਵਾਹ ਹੋਏ ਆ, ਬੇਪਰਵਾਹ ਹੋਏ ਆ, ਤੁਸੀਂ ਉਹਨਾਂ ਦੇ ਆਉਣੇ ਦਾ ਇੰਤਜ਼ਾਮ ਕੀਤਾ, ਤੁਸੀਂ ਉਹਨਾਂ ਦੇ ਖਾਣੇ ਦਾ ਇੰਤਜ਼ਾਮ ਕੀਤਾ, ਇਸ ਲਈ ਉਹ ਆਉਂਦੇ ਆ। ਬਹੁਤ ਸਾਰੇ ਲੋਕ ਆ, ਉਹ ਦੁਸ਼ਟ ਆਤਮਿਆਂ ਨੂੰ ਭੋਜਨ ਕਰਾਉਂਦੇ ਆ। ਹੁਣ ਜੇ ਕੋਈ ਤੁਹਾਡੇ ਘਰ ਆਇਆ ਆ, ਤੁਸੀਂ ਉਹਨੂੰ ਚੰਗਾ ਸਵਾਰ ਕੇ ਖਾਣਾ ਖਵਾਓਗੇ, ਉਹਨੇ ਤਾਂ ਅਗਲੀ ਵਾਰੀ ਆਉਣਾ ਹੀ ਆਉਣਾ ਆ। ਪਰ ਜੇਕਰ ਤੁਸੀਂ ਉਹਨੂੰ ਆਪਣੇ ਘਰੋਂ ਕੱਢੋਗੇ, ਤੁਸੀਂ ਉਹਨੂੰ ਮਨਾ ਕਰੋਗੇ, ਫੇਰ ਉਹਨੇ ਨਹੀਂ ਆਉਣਾ। ਹੁਣ ਭੋਜਨ ਜਿਹੜੇ ਆ ਉਹ ਕਿੱਦਾਂ ਛਕਾਉਂਦੇ ਆ? ਜਦੋਂ ਦੁਸ਼ਟ ਆਤਮਾ ਜੋ ਕਹਿੰਦਾ ਆ ਕਰਨ ਨੂੰ, ਤੁਸੀਂ ਉਹ ਕਰਦੇ ਆ, ਤੁਸੀਂ ਉਹਨੂੰ ਫੀਡ ਕਰਦੇ ਆ, ਤੁਸੀਂ ਉਹਨੂੰ ਭੋਜਨ ਛਕਾਉਂਦੇ ਆ। ਮਤਲਬ ਤੁਹਾਡੇ ਮਨ ਵਿੱਚ ਖਿਆਲ ਆਇਆ ਕਿ ਚੱਲ ਪ੍ਰਾਰਥਨਾ ਕਰ, ਤੁਸੀਂ ਪ੍ਰਾਰਥਨਾ ਕਰਨ ਦਾ ਮੂਡ ਬਣਾਇਆ, ਅਚਾਨਕ ਇੱਕ ਖਿਆਲ ਆ ਗਿਆ, ਚੱਲ ਏਦਾਂ ਕਰ, ਪਹਿਲਾਂ ਇੱਕ ਫਿਲਮ ਦੇਖ ਲਾ, ਟੈਲੀਵਿਜ਼ਨ ਔਨ ਕਰ ਲਾ, ਜਾਂ ਨਿਊਜ਼ ਦੇਖ ਲਾ, ਚੱਲ ਦੋ ਕੁ ਗੀਤ ਸੁਣ ਲਾ, ਚੱਲ ਤੇਰਾ ਫੇਵਰਿਟ ਸੀਰੀਅਲ ਆ ਜਿਹੜਾ ਡਰਾਮਾ ਆ ਰਿਹਾ ਉਹ ਦੇਖ ਲਾ, ਫਿਰ ਉਹਦੇ ਬਾਅਦ ਦੇ ਵਿੱਚ ਤੂੰ ਪ੍ਰਾਰਥਨਾ ਕਰ ਲਈ। ਚੱਲ ਏਦਾਂ ਕਰ, WhatsApp ਹੀ ਚੈੱਕ ਕਰ ਲਾ ਪਹਿਲਾਂ, ਫਲਾਨੇ ਨੂੰ ਮੈਸੇਜ ਲਿਖ ਲਾ, Facebook ਤੇ ਫੋਟੋ ਪਾਈ ਸੀ ਉਹੀ ਚੈੱਕ ਕਰ ਲਾ, ਚੱਲ YouTube ਹੀ ਖੋਲ ਲਾ। ਤਾਂ ਇੱਕ ਥਾਟ ਆ ਗਿਆ ਕਿਸੇ ਵੀ ਤਰੀਕੇ ਦੇ ਨਾਲ। ਹੁਣ ਤੁਸੀਂ ਤੁਸੀਂ ਕਹਿਣਾ ਇਹ ਤਾਂ ਦੋ ਮਿੰਟ ਦਾ ਕੰਮ ਆ ਮੈਸੇਜ ਚੈੱਕ ਕਰਨਾ। ਤੁਸੀਂ ਦੋ ਮਿੰਟ ਦੇ ਲਈ ਮੋਬਾਈਲ ਫੜਿਆ ਸੀ, ਫਿਰ ਜਦੋਂ ਤੁਸੀਂ ਘੜੀ ਦੇਖੀ ਤੁਹਾਨੂੰ ਪਤਾ ਲੱਗਿਆ ਉਹ ਡੇਢ ਘੰਟਾ ਹੋ ਗਿਆ, ਹੁਣ ਤਾਂ ਮੇਰਾ ਰੋਟੀ ਪਕਾਉਣ ਦਾ ਟਾਈਮ ਹੋ ਗਿਆ, ਹੁਣ ਮੇਰਾ ਪੱਠੇ ਪਾਉਣ ਦਾ ਟਾਈਮ ਹੋ ਗਿਆ, ਹੁਣ ਤਾਂ ਮੈਂ ਫਲਾਣੇ ਨੂੰ ਮਿਲਣ ਦਾ ਟਾਈਮ ਦਿੱਤਾ ਸੀ, ਮੈਂ ਤੇ ਕੰਮ ਤੇ ਜਾਣਾ ਸੀਗਾ। ਖਾ ਗਿਆ ਤੁਹਾਡਾ ਟਾਈਮ। ਉਹ ਕਿਹਦੇ ਢਿੱਡ ਵਿੱਚ ਗਿਆ? ਸ਼ੈਤਾਨ ਦੇ, ਦੁਸ਼ਟ ਆਤਮੇ ਦੇ। ਤਾਂ ਉਹਨੂੰ ਖਵਾਇਆ ਕਿਹਨੇ? ਤੁਸੀਂ। ਉਹਨੇ ਚਾਹਿਆ ਕਿ ਤੁਸੀਂ ਪ੍ਰਾਰਥਨਾ ਤੇ ਨਾ ਬੈਠੋ, ਤੁਸੀਂ ਆਖੇ ਲੱਗ ਗਏ, ਤੁਸੀਂ ਨਹੀਂ ਬੈਠੇ। ਕਈ ਵਾਰੀ ਤੁਸੀਂ ਪ੍ਰਾਰਥਨਾ ਤੇ ਬੈਠੇ ਹੁੰਨੇ ਮੋਬਾਈਲ ਨੂੰ ਨਾਲ ਲੈ ਕੇ, ਉਹ ਕਹਿੰਦਾ ਚੱਲ ਕੋਈ ਨਹੀਂ, ਮਾੜਾ ਜਿਹਾ ਫੋਨ ਚੈੱਕ ਕਰ ਲਾ। ਤੁਸੀਂ ਮੂੰਹ ਚ ਹਾਲੇਲੂਇਆ ਹਾਲੇਲੂਇਆ ਬੋਲ ਯਿਸੂ ਮਸੀਹ ਕੀ ਜੈ, ਯਿਸੂ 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 ਯਿਸੂ, ਨਾਲ ਸਕਰੋਲ ਕਰ ਰਹੇ ਫੇਸਬੁੱਕ, ਨਾਲ ਸਕਰੋਲ ਹੋ ਰਿਹਾ ਆ ਇੰਸਟਾਗ੍ਰਾਮ, WhatsApp ਜਿਹੜੇ ਆ ਉਹ ਹੋ ਰਹੇ ਆ। ਇਹ ਕਿਹੜੀ ਪ੍ਰਾਰਥਨਾ ਆ?
ਤੁਹਾਨੂੰ ਕੀ ਲੱਗਦਾ ਕਿ ਤੁਸੀਂ ਪ੍ਰਾਰਥਨਾ 'ਚ ਬੈਠੇ ਹੋਏ ਹੋ? ਤੁਸੀਂ ਉਸ ਵੇਲੇ ਦੁਸ਼ਟ ਆਤਮੇ ਨੂੰ ਫੀਡ ਕਰ ਰਹੇ ਹੋ। ਕਈ ਵਾਰੀ ਤੁਸੀਂ ਮੋਬਾਈਲ ਚੁੱਕਦੇ ਆ ਵਰਸ਼ਿਪ ਪਲੇ ਕਰਨ ਦੇ ਲਈ, ਪਲੇ ਕੁਛ ਹੋਰ ਕਰਕੇ ਬਹਿ ਜਾਂਦੇ ਆ, ਤਾਂ ਤੁਸੀਂ ਦੁਸ਼ਟ ਆਤਮੇ ਨੂੰ ਫੀਡ ਕਰਦੇ ਆ। ਉਸ ਵੇਲੇ ਤੁਸੀਂ ਉਹਨਾਂ ਨੂੰ ਭੋਜਨ ਕਰਾ ਰਹੇ ਆ, ਜੋ ਉਹ ਕਹਿੰਦੇ ਆ ਉਹ ਤੁਸੀਂ ਕਰਦੇ ਆ। ਉਹ ਕਹਿੰਦੇ ਗਲਤ ਚੀਜ਼ਾਂ ਦੇਖ ਮੋਬਾਈਲ ਤੇ, ਤੁਸੀਂ ਆਖੇ ਲੱਗ ਕੇ ਗਲਤ ਖੋਲਣ ਲੱਗ ਜਾਂਦੇ ਆ। ਉਹ ਕਹਿੰਦੇ ਤੂੰ ਏਦਾਂ ਕਰ, ਵਰਸ਼ਿਪ ਬੰਦ ਕਰ, ਪੰਜਾਬੀ ਗਾਣੇ ਲਾ ਲਾ ਜਿਹੜੇ ਦੂਜੇ ਆ, ਗਲਤ ਮਲਤ ਅਸ਼ਲੀਲ। ਤੁਸੀਂ ਅਚਨਚੇਤ ਵਰਸ਼ਿਪ ਬੰਦ ਕਰਕੇ ਤੁਸੀਂ ਉਹ ਸੁਣਨੇ ਸ਼ੁਰੂ ਕਰ ਦਿੰਦੇ, ਤਾਂ ਤੁਸੀਂ ਕਿਹਨੂੰ ਫੀਡ ਕਰਦੇ ਆ? ਹੁਣ ਜਿੰਨਾ ਤੁਸੀਂ ਉਹਨੂੰ ਭੋਜਨ ਕਰਾਓਗੇ, ਉਹਨੇ ਓਨਾ ਹੀ ਮਜ਼ਬੂਤ ਹੁੰਦਾ ਜਾਣਾ ਆ। ਪਹਿਲਵਾਨ ਬਣਨ ਦੇ ਲਈ ਡਾਈਟ ਵੀ ਜ਼ਿਆਦਾ ਚਾਹੀਦੀ ਆ, ਤੇ ਜਿੰਨਾ ਤੁਸੀਂ ਉਹਨੂੰ ਖਵਾਉਂਦੇ ਹੋ ਤਾਂ ਬਹੁਤ ਤਕੜਾ ਹੋਈ ਜਾਂਦਾ ਆ। ਤਾਂ ਅਗਰ ਤੁਸੀਂ ਚਾਹੁੰਦੇ ਆ ਕਿ ਉਹ ਕਮਜ਼ੋਰ ਹੋ ਜਾਏ, ਡਿੱਗ ਜਾਏ, ਤੁਸੀਂ ਉਹਨੂੰ ਢਾਹ ਲਵੋ, ਦੱਬੋ, ਕੁਚਲੋ, ਕੰਨੋਂ ਫੜ ਕੇ ਬਾਹਰ ਕੱਢ ਦਿਓ, ਉਹਨੂੰ ਭੋਜਨ ਦੇਣਾ ਬੰਦ ਕਰੋ, ਉਹਨੂੰ ਕਮਜ਼ੋਰ ਕਰਨਾ ਸ਼ੁਰੂ ਕਰੋ। ਉਹ ਕੁਝ ਵੀ ਮੰਗਦਾ ਆ, ਉਹਦੀਆਂ ਡਿਮਾਂਡਸ ਪੂਰੀਆਂ ਨਾ ਕਰੋ। ਅੱਜ ਤਾਂ ਹਾਲ ਇਹ ਆ ਕਿ ਤੁਸੀਂ ਆਪਣੇ ਨਿਆਣਿਆਂ ਦੀਆਂ ਡਿਮਾਂਡਸ ਪੂਰੀਆਂ ਨਹੀਂ ਕਰਦੇ, ਪਰ ਦੁਸ਼ਟ ਆਤਮਾ ਦੀਆਂ ਡਿਮਾਂਡਸ ਨੂੰ ਪੂਰਾ ਕਰਦੇ ਆ। ਕਿ ਨਿਆਣੇ ਸਮਾਂ ਮੰਗਦੇ ਆ ਕਿ ਡੈਡੀ ਸਾਰਾ ਦਿਨ ਤੁਸੀਂ ਕੰਮ ਤੇ ਰਹਿੰਦੇ ਆ, ਤੁਸੀਂ ਅੱਧਾ ਪੌਣਾ ਘੰਟਾ ਸਾਡੇ ਨਾਲ ਬੈਠਿਆ ਕਰੋ। ਅੱਧਾ ਪੌਣਾ ਘੰਟਾ ਨਿਆਣਿਆਂ ਨੂੰ ਦੇਣ ਨੂੰ ਹੈ ਨਹੀਂ, ਫੇਸਬੁੱਕ ਨੂੰ ਦੇ ਦਿੰਦੇ ਆ, WhatsApp ਨੂੰ ਦਿੰਦੇ ਆ। ਬੈਠੇ ਤੁਸੀਂ ਕਿਸੇ ਦੇ ਸਾਹਮਣੇ ਹੁੰਨੇ ਆ, ਗੱਲ ਤੁਸੀਂ ਕਿਸੇ ਦੇ ਨਾਲ ਕਰ ਰਹੇ ਜਿਹੜਾ ਤੁਹਾਡੇ ਸਾਹਮਣੇ ਵੀ ਹੈ ਨਹੀਂ, ਲਾਗੇ ਪਾਸੇ ਵੀ ਹੈ ਨਹੀਂ, ਹੋ ਸਕਦਾ ਤੁਹਾਡੇ ਮੁਲਕ 'ਚ ਵੀ ਨਾ ਹੋਵੇ। ਤੇ ਫਿਰ ਤੁਸੀਂ ਕਹਿਣਾ ਲੈ ਉਦੋਂ ਤੇਰੇ ਲਾਗੇ ਤਾਂ ਬੈਠਾ ਸੀ, ਤੇਰੇ ਕੋਲ ਤਾਂ ਬੈਠੀ ਸੀ, ਪਰ ਗੱਲ ਕਿਹਦੇ ਨਾਲ ਹੋ ਰਹੀ ਸੀ? ਬੱਚਿਆਂ ਦੇ ਕੋਲ ਬੈਠ ਕੇ ਵੀ ਤੁਸੀਂ ਬੱਚਿਆਂ ਦੇ ਕੋਲ ਨਹੀਂ ਆ, ਘਰ ਵਾਲੀ ਦੇ ਕੋਲ ਬੈਠ ਕੇ ਘਰ ਵਾਲੀ ਦੇ ਕੋਲ ਨਹੀਂ, ਘਰ ਵਾਲੇ ਦੇ ਕੋਲ ਬੈਠ ਕੇ ਤੁਸੀਂ ਘਰ ਵਾਲੇ ਦੇ ਕੋਲ ਨਹੀਂ, ਮਾਂ ਪਿਓ ਦੇ ਕੋਲ ਬੈਠ ਕੇ ਤੁਸੀਂ ਮਾਂ ਪਿਓ ਦੇ ਕੋਲ ਨਹੀਂ। ਤੁਸੀਂ ਬੈਠੇ ਕਿਤੇ ਆ, ਤੁਹਾਡਾ ਧਿਆਨ, ਤੁਹਾਡੀਆਂ ਗੱਲਾਂ ਬਾਤਾਂ ਕਿਸੇ ਹੋਰ ਨਾਲ ਹੋ ਰਹੀਆਂ ਆ। ਤਾਂ ਕਿਹਨੂੰ ਫੀਡ ਕਰ ਰਹੇ ਆ ਤੁਸੀਂ? ਉਹਨੂੰ ਜਿਹੜਾ ਤੁਹਾਡੇ ਪਰਿਵਾਰਾਂ ਨੂੰ ਤੋੜਨਾ ਚਾਹੁੰਦਾ ਆ, ਉਹਨੂੰ ਜਿਹੜਾ ਤੁਹਾਡੇ ਜੀਵਨ ਦੇ ਵਿੱਚ ਘਸਮੈਣ ਪਾਉਣਾ ਚਾਹੁੰਦਾ ਆ, ਔਰ ਤੁਸੀਂ ਉਹਨੂੰ ਟਾਈਮ ਦੇ ਰਹੇ ਆ ਕਿ ਉਹ ਕੰਮ ਕਰ ਸਕੇ। ਤੁਸੀਂ ਦਿੰਨੇ ਆ ਉਹਨੂੰ ਟਾਈਮ। ਅਗਰ ਤੁਸੀਂ ਉਹਨੂੰ ਟਾਈਮ ਦੇਣਾ ਬੰਦ ਕਰ ਦਿਓ, ਅਗਰ ਤੁਸੀਂ ਉਹਨੂੰ ਫੀਡ ਕਰਨਾ ਬੰਦ ਕਰ ਦਿਓ, ਉਹ ਕਾਮਯਾਬ ਨਹੀਂ ਹੋ ਸਕਦਾ, ਕਦੇ ਵੀ ਨਹੀਂ ਹੋ ਸਕਦਾ। ਤੁਸੀਂ ਹੀ ਰਾਹ ਖੋਲ੍ਹੇ ਆ ਆਪਣੇ ਜੀਵਨ ਵਿੱਚ, ਆਪਣੇ ਬੱਚਿਆਂ ਦੇ ਜੀਵਨ ਵਿੱਚ, ਆਪਣੀ ਬਿਜ਼ਨਸ ਦੇ ਵਿੱਚ। ਉਹਨਾਂ ਰਾਹਾਂ ਨੂੰ ਬੰਦ ਕਰੋ। ਉਹ ਉਹ ਮਿੱਠਾ, ਉਹ ਗੰਦਗੀ, ਉਹ ਪਾਪ ਜਿਹੜਾ ਖਿਲਾਰਿਆ ਆ, ਉਹਨੂੰ ਸੁੰਭਰੋ, ਉਹਨੂੰ ਇਕੱਠਾ ਕਰਨਾ ਸ਼ੁਰੂ ਕਰੋ, ਜਿਹਦੇ ਦੁਆਲੇ ਉਹ ਕੀੜੀਆਂ ਦੇ ਵਾਂਗ ਚੁੰਬੜਿਆ, ਮੱਖੀਆਂ ਦੇ ਵਾਂਗ ਭਿਣਕਦਾ ਆ। ਆਓ ਅਸੀਂ ਵਚਨ ਦੇ ਵਿੱਚੋਂ ਦੇਖਦੇ ਹਾਂ, ਯਾਕੂਬ ਦੀ ਕਿਤਾਬ ਉਹਦਾ ਚਾਰ ਅਧਿਆਇ ਉਹਦੀ ਸੱਤ ਨੰਬਰ ਆਇਤ, Book of James chapter number four verse number seven।
ਇਸ ਲਈ ਤੁਸੀਂ ਪਰਮੇਸ਼ਵਰ ਦੇ ਅਧੀਨ ਹੋ ਜਾਓ, ਪਰ ਸ਼ੈਤਾਨ ਦਾ ਸਾਹਮਣਾ ਕਰੋ ਤਾਂ ਉਹ ਤੁਹਾਡੇ ਕੋਲੋਂ ਭੱਜ ਜਾਵੇਗਾ। ਤੁਸੀਂ ਜਿਸ ਦੇ ਅਧੀਨ ਹੋਵੋਗੇ, ਉਸ ਦੀ ਮਰਜ਼ੀ ਪੂਰੀ ਹੋਊਗੀ ਤੁਹਾਡੇ ਜੀਵਨ ਦੇ ਵਿੱਚ। ਜੇਕਰ ਤੁਸੀਂ ਪ੍ਰਭੂ ਦੇ ਅਧੀਨ ਹੋ ਜਾਓਗੇ ਤਾਂ ਕਿਹਦੀ ਮਰਜ਼ੀ ਹੋਊਗੀ ਤੁਹਾਡੇ ਜੀਵਨ 'ਚ ਪੂਰੀ? ਇੱਥੇ ਸਾਫ਼ ਲਿਖਿਆ, ਇਸ ਲਈ ਤੁਸੀਂ ਪਰਮੇਸ਼ਵਰ ਦੇ ਅਧੀਨ ਹੋ ਜਾਓ। ਇਸ ਲਈ ਤੁਸੀਂ ਕਿਹਦੇ ਅਧੀਨ ਹੋ ਜਾਓ? ਪਰਮੇਸ਼ਵਰ ਦੇ ਅਧੀਨ ਹੋ ਜਾਓ, ਪਰ ਸ਼ੈਤਾਨ ਦਾ ਸਾਹਮਣਾ ਕਰੋ ਤਾਂ ਉਹ ਤੁਹਾਡੇ ਕੋਲੋਂ ਭੱਜ ਜੂਗਾ। ਤੁਸੀਂ ਜਿਹਦੇ ਅਧੀਨ ਹੋ ਜਾਓਗੇ, ਉਹਦੀ ਮਰਜ਼ੀ ਤੁਹਾਡੇ ਜੀਵਨ 'ਚ ਪੂਰੀ ਹੋਊਗੀ। ਜੇ ਤੁਸੀਂ ਸ਼ੈਤਾਨ ਦੇ ਆਖੇ ਲੱਗਦੇ ਰਹੋਗੇ, ਉਹਦੀ ਮਰਜ਼ੀ ਤੁਹਾਡੇ ਜੀਵਨ 'ਚ ਪੂਰੀ ਹੋਈ ਜਾਣੀ, ਉਹਨੇ ਹੀ ਕੰਮ ਕਰੀ ਜਾਣਾ ਤੁਹਾਡੇ ਜੀਵਨ ਦੇ ਵਿੱਚ। ਅਰ ਮੋਸਟ ਆਫ ਜਿਹੜੇ ਲੋਕੀ ਆ, ਜਿਹੜੇ ਜ਼ਿਆਦਾਤਰ ਲੋਕ ਆ, ਉਹ ਕੀ ਕਰਦੇ ਆ? ਦੁਸ਼ਟ ਆਤਮਾ ਦੀ ਅਧੀਨਗੀ ਦੇ ਵਿੱਚ ਚੱਲ ਰਹੇ ਆ। ਉਹ ਪਰਮੇਸ਼ਵਰ ਦੀ ਅਧੀਨਗੀ ਦੇ ਵਿੱਚ ਨਹੀਂ ਆ, ਦੁਸ਼ਟ ਆਤਮਿਆਂ ਦੀ ਅਧੀਨਗੀ ਦੇ ਵਿੱਚ ਆ। ਉਹਨਾਂ ਨੇ ਆਪਣੇ ਆਪ ਨੂੰ ਸੌਂਪ ਦਿੱਤਾ ਆ ਕਿ ਦੁਸ਼ਟ ਆਤਮੇ ਉਹਨਾਂ ਦੇ ਜੀਵਨ ਦੇ ਵਿੱਚ ਆਪਣੀ ਇੱਛਾ ਨੂੰ ਪੂਰੇ ਕਰਨ। ਜੇਕਰ ਤੁਸੀਂ ਚਾਹੁੰਦੇ ਆ ਕਿ ਪ੍ਰਭੂ ਦੀ ਮਰਜ਼ੀ ਤੁਹਾਡੇ ਜੀਵਨ ਦੇ ਵਿੱਚ ਪੂਰੀ ਹੋਏ, ਫਿਰ ਪ੍ਰਭੂ ਜੀ ਦੀ ਅਧੀਨਗੀ ਦੇ ਵਿੱਚ ਆਓ। ਅਗਰ ਤੁਸੀਂ ਜੁਆਇੰਟ ਫੈਮਲੀਜ਼ ਰਹਿੰਦੀਆਂ ਆ ਘਰਾਂ ਦੇ ਵਿੱਚ, ਤੁਸੀਂ ਦੋ ਭਰਾ ਰਹਿੰਦੇ ਆ ਜਾਂ ਤੁਸੀਂ ਆਪਣੇ ਪੇਰੈਂਟਸ ਦੇ ਨਾਲ ਰਹਿੰਦੇ, ਇਨ-ਲਾਜ਼ ਦੇ ਨਾਲ ਰਹਿੰਦੇ ਆ, ਦੋ ਪਰਿਵਾਰ ਜਾਂ ਇੱਕ ਇਕੱਠਾ ਪਰਿਵਾਰ ਰਹਿੰਦੇ ਆ, ਅਗਰ ਤੁਸੀਂ ਆਪਸ ਵਿੱਚ ਲੜ ਰਹੇ ਆ, ਇਹਦਾ ਮਤਲਬ ਤੁਸੀਂ ਪਰਮੇਸ਼ਵਰ ਦੀ ਅਧੀਨਗੀ ਦੇ ਵਿੱਚ ਨਹੀਂ ਆ। ਅਗਰ ਤੁਸੀਂ ਇੱਕ ਦੂਜੇ ਦੇ ਨਾਲ ਵਿਤਕਰਾ ਕਰਦੇ ਆ, ਇੱਕ ਦੂਜੇ ਦੇ ਬੱਚਿਆਂ ਦੇ ਨਾਲ ਵਿਤਕਰਾ ਕਰਦੇ ਆ, ਇੱਕ ਦੂਜੇ ਦੇ ਲਈ ਗਲਤ ਭਾਵਨਾ ਰੱਖਦੇ ਆ ਆਪਣੇ ਮਨ ਦੇ ਵਿੱਚ, ਇੱਕ ਦੂਜੇ ਦੀ ਖੁਸ਼ੀ ਦੇਖ ਕੇ ਬਰਦਾਸ਼ਤ ਨਹੀਂ ਹੁੰਦੀ, ਇਹਦਾ ਮਤਲਬ ਤੁਸੀਂ ਪਰਮੇਸ਼ਵਰ ਦੀ ਅਧੀਨਗੀ ਦੇ ਵਿੱਚ ਨਹੀਂ ਆ। ਅਗਰ ਤੁਸੀਂ ਇਹ ਸਾਰੇ ਕੰਮ ਕਰ ਰਹੇ ਆ ਤਾਂ ਵੈਰੀ ਦੀ ਇੱਛਾ ਤੁਹਾਡੇ ਜੀਵਨ ਦੇ ਵਿੱਚ ਪੂਰੀ ਹੋ ਰਹੀ ਆ, ਕਿਉਂਕਿ ਪਰਮੇਸ਼ਵਰ ਦੀ ਇੱਛਾ ਆ ਕਿ ਭਰਾ ਭਰਾ ਮਿਲ ਕੇ ਰਹਿਣ। ਪਰਮੇਸ਼ਵਰ ਦੀ ਇੱਛਾ ਆ ਕਿ ਅਗਰ ਮਨੁੱਖ ਲੰਮਾ ਜੀਣਾ ਚਾਹੁੰਦਾ ਤੇ ਆਪਣੇ ਮਾਤਾ ਪਿਤਾ ਦਾ ਆਦਰ ਕਰੇ। ਤਾਂ ਤੁਸੀਂ ਅਗਰ ਪਰਮੇਸ਼ਵਰ ਦੀ ਇੱਛਾ ਨੂੰ ਆਪਣੇ ਜੀਵਨ ਵਿੱਚ ਪੂਰਾ ਹੁੰਦਾ ਦੇਖਣਾ ਚਾਹੁੰਦੇ ਆ ਤਾਂ ਤੁਹਾਨੂੰ ਪਰਮੇਸ਼ਵਰ ਦੀ ਅਧੀਨਗੀ ਦੇ ਵਿੱਚ ਰਹਿਣਾ ਹੋਊਗਾ ਔਰ ਸ਼ੈਤਾਨ ਦਾ ਸਾਹਮਣਾ ਕਰਨਾ ਹੋਊਗਾ। ਔਰ ਉਹਦਾ ਸਾਹਮਣਾ ਕਿੱਦਾਂ ਕਰਨਾ ਆ? ਜਦੋਂ ਤੁਹਾਡਾ ਭਰਾ ਤੁਹਾਨੂੰ ਗਾਲਾਂ ਕੱਢ ਰਿਹਾ ਆ, ਤੁਸੀਂ ਗਾਲ ਨਹੀਂ ਕੱਢਣੀ।
ਤੁਸੀਂ ਉਸ ਵੇਲੇ ਚੁੱਪ ਕਰ ਜਾਣਾ ਹੈ, ਤੁਸੀਂ ਸ਼ਾਂਤ ਹੋ ਜਾਣਾ ਆ, ਆਪਣੇ ਕਮਰੇ ਦੇ ਵਿੱਚ ਚਲੇ ਜਾਓ, ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿ ਹਰ ਉਹ ਦੁਸ਼ਟ ਆਤਮਾ ਜਿਹੜਾ ਇਹਦੇ ਜੀਵਨ ਦੇ ਰਾਹੀਂ ਮੈਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕਰਦਾ ਹੈ, ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਇਹਨੂੰ ਝਿੜਕਦਾ ਆ। ਉਹ ਤੁਹਾਨੂੰ ਉਕਸਾ ਰਿਹਾ ਆ, ਉਹਦੇ ਅੰਦਰੋਂ ਦੀ ਦੁਸ਼ਟ ਆਤਮਾ ਤੁਹਾਨੂੰ ਜਿਹੜਾ ਆ ਉਕਸਾ ਰਿਹਾ ਆ, ਕਿਉਂਕਿ ਵਚਨ ਸਾਨੂੰ ਇਦਾਂ ਦੱਸਦਾ ਕਿ ਸਾਡੀ ਜਿਹੜੀ ਲੜਾਈ ਆ ਉਹ ਲਹੂ ਮਾਸ ਦੇ ਨਾਲ ਨਹੀਂ ਆ, ਪਰ ਸਾਡੀ ਜਿਹੜੀ ਲੜਾਈ ਉਹ ਕਾਹਦੇ ਨਾਲ ਆ? ਅੰਧਘੋਰ ਦੇ ਮਹਾਰਾਜਿਆਂ ਦੇ ਨਾਲ ਆ। ਜੇਕਰ ਸਾਡੀ ਜਿਹੜੀ ਲੜਾਈ ਆ ਉਹ ਅੰਧਘੋਰ ਦੇ ਮਹਾਰਾਜਿਆਂ ਦੇ ਨਾਲ ਆ, ਸਾਨੂੰ ਇਹ ਜਿਹੜੀ ਚੀਜ਼ ਆ ਉਹਦਾ ਸਾਹਮਣਾ ਕਰਨਾ ਚਾਹੀਦਾ ਆ। ਇਸ ਆਇਤ ਨੂੰ ਵੀ ਆਪਾਂ ਵਚਨ ਦੇ ਵਿੱਚੋਂ ਦੇਖ ਲੈਂਦੇ ਆ। ਅਫਸੀਆਂ ਛੇ ਦੇ ਵਿੱਚ ਉਹਦੀ ਦਸ ਤੋਂ ਬਾਰਾਂ ਦੇ ਵਿੱਚ ਅਗਰ ਆਪਾਂ ਦੇਖੀਏ ਤਾਂ ਇੱਥੇ ਲਿਖਿਆ, ਮੁੱਕਦੀ ਗੱਲ ਪ੍ਰਭੂ ਵਿੱਚ ਅਤੇ ਉਹਦੀ ਸਮਰੱਥਾ ਦੀ ਸ਼ਕਤੀ ਵਿੱਚ ਤਕੜੇ ਹੋਵੋ, ਪਰਮੇਸ਼ਵਰ ਦੇ ਸਾਰੇ ਸ਼ਸਤਰ ਬਸਤਰ ਪਹਿਨ ਲਵੋ ਤਾਂ ਜੋ ਤੁਸੀਂ ਸ਼ੈਤਾਨ ਦੀ ਚਲਾਕੀਆਂ ਦਾ ਸਾਹਮਣਾ ਕਰ ਸਕੋ। ਕਿਉਂ ਜੋ ਸਾਡੀ ਲੜਾਈ ਲਹੂ ਅਤੇ ਮਾਂਸ ਨਾਲ ਨਹੀਂ, ਸਗੋਂ ਹਕੂਮਤਾਂ, ਅਖਤਿਆਰਾਂ ਅਤੇ ਸੰਸਾਰ ਦੇ ਅੰਧਘੋਰ ਦੇ ਮਹਾਰਾਜਿਆਂ ਅਤੇ ਦੁਸ਼ਟ ਆਤਮਿਆਂ ਨਾਲ ਹੁੰਦੀ ਹੈ ਜੋ ਸਵਰਗੀ ਥਾਵਾਂ ਵਿੱਚ ਹਨ। ਸਾਡੀ ਲੜਾਈ ਲਹੂ ਮਾਂਸ ਦੇ ਨਾਲ ਨਹੀਂ ਆ। ਵੈਰੀ ਉਹਨਾਂ ਨੂੰ ਇਸਤੇਮਾਲ ਕਰਦਾ ਆ ਜਿਹੜੇ ਆਤਮਿਕ ਰੀਤੀ ਦੇ ਨਾਲ ਕਮਜ਼ੋਰ ਆ, ਉਹਨਾਂ ਦੀਆਂ ਸੋਚਾਂ ਦੇ ਉੱਤੇ ਹਾਵੀ ਹੋ ਜਾਂਦਾ ਆ ਔਰ ਉਹਨਾਂ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰਦਾ ਆ ਜਿਹੜੇ ਪਰਮੇਸ਼ਵਰ ਵਿੱਚ ਮਜ਼ਬੂਤ ਹੋਣ ਦੀ ਕੋਸ਼ਿਸ਼ ਕਰਦੇ ਆ, ਜਿਹੜੇ ਪ੍ਰਭੂ ਦੇ ਵਿੱਚ ਸਹੀ ਚਾਲ ਚੱਲਣ ਦੀ ਕੋਸ਼ਿਸ਼ ਕਰਦੇ ਆ। ਦੁਸ਼ਟ ਆਤਮੇ ਉਹਨਾਂ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕਰਦੇ ਆ। ਫਿਰ ਉਹ ਤੁਹਾਡੇ ਬੱਚਿਆਂ ਦੇ ਰਾਹੀਂ ਤੁਹਾਨੂੰ ਪਰੇਸ਼ਾਨ ਕਰ ਸਕਦੇ ਆ, ਤੁਹਾਡੇ ਪਤੀ ਦੇ ਰਾਹੀਂ, ਜਿਹੜਾ ਵੀ ਕਮਜ਼ੋਰ ਆ, ਪਤਨੀ ਦੇ ਰਾਹੀਂ, ਭੈਣ ਦੇ ਰਾਹੀਂ, ਭਰਾ ਦੇ ਰਾਹੀਂ, ਮਾਤਾ ਪਿਤਾ ਦੇ ਰਾਹੀਂ, ਕਿਸੇ ਵੀ ਤਰੀਕੇ ਦੇ ਨਾਲ ਵੈਰੀ ਤੁਹਾਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕਰਦਾ ਆ। ਉਹਦੇ ਰਾਹੀਂ ਜਿਹਦੇ ਜੀਵਨ ਦੇ ਵਿੱਚ ਪ੍ਰਾਰਥਨਾ ਦੀ ਕਮੀ ਆ, ਜਿਹਦੇ ਜੀਵਨ ਦੇ ਵਿੱਚ ਸਮਝ ਦੀ ਕਮੀ ਆ, ਉਹਨੂੰ ਉਹ ਆਪਣਾ ਹਥਿਆਰ ਬਣਾ ਕੇ ਇਸਤੇਮਾਲ ਕਰਦਾ ਆ। ਪਰ ਅਗਰ ਤੁਸੀਂ ਉਸ ਹਥਿਆਰ ਦੇ ਨਾਲ ਹਲਾਕ ਹੋ ਰਹੇ ਆ, ਵੱਢੇ ਫੱਟੇ ਜਾ ਰਹੇ ਆ, ਇਹਦਾ ਮਤਲਬ ਤੁਹਾਡੇ ਵੀ ਜੀਵਨ ਦੇ ਵਿੱਚ ਪ੍ਰਾਰਥਨਾ ਦੀ ਕਮੀ ਆ, ਤੁਹਾਡੇ ਜੀਵਨ ਦੇ ਵਿੱਚ ਵੀ ਸਮਝ ਤੇ ਗਿਆਨ ਦੀ ਕਮੀ ਆ। ਕਿਉਂਕਿ ਅਗਰ ਤੁਹਾਡੇ ਜੀਵਨ ਦੇ ਵਿੱਚ ਸਮਝ ਦੀ, ਗਿਆਨ ਦੀ, ਪ੍ਰਾਰਥਨਾ ਦੀ ਕਮੀ ਨਾ ਹੋਏ, ਤੁਹਾਨੂੰ ਸਮਝ ਆਏਗਾ ਕਿ ਇਹ ਮੇਰੇ ਨਾਲ ਲੜਨ ਵਾਲਾ ਮੇਰਾ ਭਰਾ ਨਹੀਂ ਆ, ਮੇਰੇ ਨਾਲ ਲੜਨ ਵਾਲੀ ਮੇਰੀ ਪਤਨੀ ਨਹੀਂ ਆ, ਮੇਰੇ ਨਾਲ ਲੜਨ ਵਾਲਾ ਮੇਰਾ ਪਤੀ ਨਹੀਂ ਆ, ਮੇਰੇ ਬੱਚੇ ਨਹੀਂ ਆ, ਪਰ ਇਹਨਾਂ ਦੀ ਕਮਜ਼ੋਰੀ ਦਾ ਇਸਤੇਮਾਲ ਦੁਸ਼ਟ ਆਤਮਾ ਕਰ ਰਿਹਾ ਆ। ਉਹ ਮੇਰੀ ਸ਼ਾਂਤੀ ਨੂੰ ਖਰਾਬ ਕਰਨਾ ਚਾਹੁੰਦਾ ਆ, ਉਹ ਮੇਰੇ ਘਰ ਨੂੰ ਖਰਾਬ ਕਰਨਾ ਚਾਹੁੰਦਾ, ਇਸ ਲਈ ਇਹਨਾਂ ਨੂੰ ਇਸਤੇਮਾਲ ਕਰ ਰਿਹਾ ਆ।
ਉਹ ਦੋਸਤਾਂ ਦੋਸਤਾਂ ਦੇ ਵਿੱਚ ਫਾਟਕ ਪਾ ਦਿੰਦਾ ਕਿ ਕਿਤੇ ਤੁਹਾਡੀ ਤਰੱਕੀ ਨਾ ਹੋ ਜੇ, ਕਿਤੇ ਤੁਸੀਂ ਮਿਲ ਕੇ ਕੋਈ ਬਿਜ਼ਨਸ ਨਾ ਕਰ ਲਵੋ, ਕੋਈ ਚੰਗਾ ਕੰਮ ਨਾ ਕਰ ਲਵੋ। ਤਾਂ ਉਹ ਉਹ ਜਾਣਦਾ ਆ ਕਿ ਹੁਣ ਕੀ ਚੰਗਾ ਹੋਣ ਵਾਲਾ। ਚੰਗਾ ਹੋਣ ਤੋਂ ਪਹਿਲਾਂ ਉਹ ਫਸਾਦ ਪਾਉਣ ਦੀ, ਆ ਡਿਸਟਰੈਕਟ ਕਰਨ ਦੀ, ਤੁਹਾਡੇ ਧਿਆਨ ਨੂੰ ਭਟਕਾਉਣ ਦੀ ਪੂਰੀ ਕੋਸ਼ਿਸ਼ ਕਰਦਾ ਆ। ਪਰ ਤੁਸੀਂ ਸਮਝਦਾਰ ਹੋਣਾ। ਇੱਥੇ ਲਿਖਿਆ ਉਹਦਾ ਸਾਹਮਣਾ ਕਰੋ। ਉਹਦਾ ਸਾਹਮਣਾ ਕਰਨਾ ਮਤਲਬ ਗਾਲ ਵੱਟੇ ਗਾਲ ਕੱਢ ਕੇ ਸਾਹਮਣਾ ਨਹੀਂ ਕਰਨਾ, ਚਪੇੜ ਵੱਟੇ ਚਪੇੜ ਮਾਰ ਕੇ ਸਾਹਮਣਾ ਨਹੀਂ ਕਰਨਾ। ਇੱਕ ਜਣਾ ਗਲਤ ਕਰ ਰਿਹਾ ਆ, ਤੁਸੀਂ ਠੀਕ ਰਹਿਣਾ ਆ, ਇਹੀ ਉਹਦਾ ਸਾਹਮਣਾ ਕਰਨਾ ਆ। ਤੁਸੀਂ ਉਹਦੇ ਜਾਲ ਵਿੱਚ ਨਹੀਂ ਫਸਣਾ, ਇਸੇ ਤਰੀਕੇ ਨਾਲ ਤੁਸੀਂ ਉਹਦਾ ਸਾਹਮਣਾ ਕਰਨਾ ਆ। ਔਰ ਜਦੋਂ ਉਹ ਤੁਹਾਨੂੰ ਗੁੱਸਾ ਨਹੀਂ ਦਵਾ ਪਾਏਗਾ, ਜਦੋਂ ਜੋ ਤੁਹਾਨੂੰ ਉਹ ਕਹਿ ਰਿਹਾ ਆ ਕਿ ਚੱਲ ਪ੍ਰਾਰਥਨਾ ਕਰਨ ਦੇ ਪਹਿਲਾਂ ਇੱਕ ਮੂਵੀ ਦੇਖ ਲਾ, ਪ੍ਰਾਰਥਨਾ ਕਰਨ ਦੇ ਪਹਿਲਾਂ ਆਪਣਾ ਫੇਵਰਿਟ ਸੀਰੀਅਲ ਦੇਖ ਲਾ, ਜਦੋਂ ਤੁਸੀਂ ਤੁਸੀਂ ਉਹਨੂੰ ਕਹੋਗੇ ਨਹੀਂ, ਪ੍ਰੇਅਰ ਦਾ ਟਾਈਮ ਆ, ਮਤਲਬ ਪ੍ਰੇਅਰ ਦਾ ਟਾਈਮ ਆ, ਮੈਂ ਪ੍ਰੇਅਰ ਕਰਾਂਗਾ, ਮੈਂ ਪਹਿਲਾਂ ਪ੍ਰੇਅਰ ਹੀ ਕਰਾਂਗਾ, ਮੈਂ ਹੋਰ ਕੋਈ ਵੀ ਕੰਮ ਪਹਿਲਾਂ ਨਹੀਂ ਕਰਾਂਗਾ, ਮੋਬਾਈਲ ਪਹਿਲਾਂ ਨਹੀਂ ਚੱਕਾਂਗਾ, ਟੈਲੀਵਿਜ਼ਨ ਪਹਿਲਾਂ ਨਹੀਂ ਔਨ ਕਰਾਂਗਾ, ਪਰ ਮੈਂ ਪਹਿਲਾਂ ਪ੍ਰਾਰਥਨਾ ਕਰਾਂਗਾ। ਮਤਲਬ ਤੁਸੀਂ ਵੈਰੀ ਦਾ ਸਾਹਮਣਾ ਕਰ ਰਹੇ ਆ। ਜਿਹੜੇ ਥਾਟਸ ਉਹ ਤੁਹਾਡੇ ਅੰਦਰ ਪਾ ਰਿਹਾ, ਜਿਹੜੇ ਵਿਚਾਰ ਉਹ ਤੁਹਾਡੇ ਅੰਦਰ ਪਾ ਰਿਹਾ ਆ, ਤੁਸੀਂ ਉਹਦਾ ਸਾਹਮਣਾ ਕਰ ਰਹੇ ਆ। ਜਦੋਂ ਤੁਸੀਂ ਉਹਦੇ ਆਖੇ ਨਹੀਂ ਲੱਗੋਗੇ, ਕਹਿੰਦਾ ਫੇਰ ਉਹ ਕੀ ਕਰੂਗਾ? ਤੁਹਾਡੇ ਕੋਲੋਂ ਭੱਜ ਜੂਗਾ। ਫਿਰ ਉਹਨੂੰ ਸਮਝ ਆ ਜਾਣੀ ਕਿ ਇਹ ਬੰਦਾ ਮੇਰੇ ਜਾਲ 'ਚ ਫਸਣ ਵਾਲਾ ਨਹੀਂ ਆ। ਪਰ ਜੇਕਰ ਤੁਸੀਂ ਉਹ ਉਹਦੇ ਜਾਲ 'ਚ ਫਸ ਗਏ, ਕਿਸੇ ਨੇ ਤੁਹਾਨੂੰ ਦੁੱਖ ਦੇਣ ਵਾਲੀ ਗੱਲ ਕੀਤੀ, ਤੁਸੀਂ ਦੁਖੀ ਹੋ ਗਏ, ਕਿਸੇ ਨੇ ਰਵਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਰੋਣ ਲੱਗ ਗਏ, ਕਿਸੇ ਨੇ ਹਰਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਹਾਰ ਗਏ, ਮਤਲਬ ਫੇਰ ਔਖਾ ਆ ਤੁਹਾਡਾ। ਫਿਰ ਉਹਨੇ ਜਿੱਦਾਂ ਤੁਹਾਨੂੰ ਇਸਤੇਮਾਲ ਕਰਨਾ ਆ, ਫਿਰ ਉਹਨੇ ਕਰ ਹੀ ਲੈਣਾ ਹੈ। ਪਰ ਜੇ ਤੁਸੀਂ ਚਾਹੁੰਦੇ ਆ ਉਹਦੀ ਇੱਛਾ ਪੂਰੀ ਨਾ ਹੋਏ, ਪਰਮੇਸ਼ਵਰ ਦੀ ਇੱਛਾ ਪੂਰੀ ਹੋਏ, ਤਾਂ ਪਰਮੇਸ਼ਵਰ ਦੀ ਇੱਛਾ ਕੀ ਆ? ਕਹਿੰਦਾ ਲਾਭ ਦੀ ਆ, ਹਾਨੀ ਦੀ ਨਹੀਂ ਆ। ਪਰਮੇਸ਼ਵਰ ਦੀ ਇੱਛਾ ਆ ਤੁਹਾਨੂੰ ਖੁਸ਼ੀਆਂ ਦੇਣਾ, ਤੁਹਾਨੂੰ ਬਲੈਸ ਕਰਨਾ, ਤੁਹਾਨੂੰ ਸਟਰੋਂਗ ਕਰਨਾ, ਤੁਹਾਨੂੰ ਸਮਝ ਦੇਣਾ, ਤੁਹਾਨੂੰ ਗਿਆਨ ਦੇਣਾ, ਤੁਹਾਨੂੰ ਉਹ ਬੁਰਾਈਆਂ ਜਿਹੜੀਆਂ ਤੁਹਾਨੂੰ ਨਾਸ਼ ਕਰਨਾ ਚਾਹੁੰਦੀਆਂ, ਪ੍ਰਭੂ ਤੁਹਾਨੂੰ ਉਹਨਾਂ ਦੇ ਸਾਹਮਣੇ ਸਟਰੋਂਗ ਪਿਲਰ ਖੜੇ ਕਰਨਾ ਚਾਹੁੰਦੇ। ਇਹ ਪਰਮੇਸ਼ਵਰ ਦੀ ਇੱਛਾ ਆ। ਔਰ ਸਾਨੂੰ ਇਹ ਚੀਜ਼ ਸਮਝਣੀ ਹੋਊਗੀ। ਸਾਨੂੰ ਪਰਮੇਸ਼ਵਰ ਦੀ ਅਧੀਨਗੀ ਦੇ ਵਿੱਚ ਆਉਣ ਦੀ ਜ਼ਰੂਰਤ ਆ, ਤੇ ਪਰਮੇਸ਼ਵਰ ਦੀ ਅਧੀਨਗੀ ਦੇ ਵਿੱਚ ਆਉਣ ਦੇ ਲਈ ਸਾਨੂੰ ਵਚਨ ਮੰਨਣਾ ਹੋਊਗਾ, ਵਚਨ ਦੇ ਅਨੁਸਾਰ ਜੀਣਾ ਹੋਊਗਾ, ਵਚਨ ਦੇ ਅਨੁਸਾਰ ਚੱਲਣਾ ਹੋਊਗਾ। ਦੇਖੋ, ਦੋ ਬੇੜੀਆਂ 'ਚ ਪੈਰ ਰੱਖਣੇ ਬੰਦ ਕਰ ਦਿਓ। ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਤੁਹਾਡੇ ਅੱਗੇ, ਤੁਸੀਂ ਆਪਣੇ ਆਪ ਨੂੰ ਧੋਖਾ ਦੇ ਰਹੇ ਹੋ ਜਦੋਂ ਤੁਸੀਂ ਚਰਚ ਵਿੱਚ ਵੀ ਆਉਂਦੇ ਹੋ ਤੇ ਜਾ ਕੇ ਘਰ ਵਿੱਚ ਘਰ ਵਾਲੇ ਨਾਲ ਲੜਦੇ ਹੋ, ਜਠਾਣੀ ਨਾਲ ਲੜਦੇ ਹੋ, ਭਰਾ ਨਾਲ ਲੜਦੇ ਹੋ, ਭਰਜਾਈ ਨਾਲ ਲੜਦੇ ਹੋ, ਤੀਵੀਂ ਨੂੰ ਕੁੱਟਦੇ ਹੋ, ਜਾ ਕੇ ਸ਼ਰਾਬ ਚੱਕ ਕੇ ਪੀਣ ਲੱਗ ਜਾਂਦੇ ਹੋ, ਜਾ ਕੇ ਜੂਆ ਖੇਡਣ ਲੱਗ ਜਾਂਦੇ ਹੋ। ਤਾਂ ਤੁਸੀਂ ਪ੍ਰਭੂ ਨੂੰ ਜਾਂ ਕਿਸੇ ਆਦਮੀ ਨੂੰ ਨਹੀਂ, ਤੁਸੀਂ ਖੁਦ ਨੂੰ ਧੋਖਾ ਦੇ ਰਹੇ ਹੋ। ਤੁਹਾਨੂੰ ਇਹ ਭਰਮ ਆ ਕਿ ਮੈਂ ਇੱਕ ਧਰਮੀ ਬੰਦਾ ਆ। ਇੱਕ ਧਰਮੀ ਬੰਦਾ ਕਦੀ ਆਪਣੀ ਜਨਾਨੀ ਨੂੰ ਨਹੀਂ ਕੁੱਟੂਗਾ, ਇੱਕ ਧਰਮੀ ਔਰਤ ਕਦੀ ਆਪਣੇ ਆਦਮੀ ਦੇ ਵਿਰੁੱਧ ਨਹੀਂ ਬੋਲੂਗੀ, ਇੱਕ ਧਰਮੀ ਮਾਂ ਕਦੀ ਆਪਣੇ ਬੱਚਿਆਂ ਦੇ ਪ੍ਰਤੀ ਜੋ ਉਹਦੇ ਫਰਜ਼ ਆ ਉਹਨਾਂ ਨੂੰ ਨਹੀਂ ਅਧੂਰਾ ਛੱਡੂਗੀ। ਅਸੀਂ ਆਪਣੇ ਫਰਜ਼ਾਂ ਨੂੰ ਔਰ ਆਪਣੇ ਅਸੂਲਾਂ ਨੂੰ ਬੈਲੈਂਸ ਵਿੱਚ ਲੈ ਕੇ ਚੱਲਦੇ ਹਾਂ ਅਗਰ ਅਸੀਂ ਧਰਮੀ ਹਾਂ। ਚਰਚ ਆਉਣ ਦਾ ਫਾਇਦਾ ਤਾਂ ਹੀ ਆ ਜੇਕਰ ਅਸੀਂ ਆਪਣੇ ਜੀਵਨ ਵਿੱਚ ਉਹ ਅਸੂਲ ਲਈਏ ਜਿਹੜੇ ਪਰਮੇਸ਼ਵਰ ਦਾ ਵਚਨ ਸਾਨੂੰ ਦੱਸਦਾ ਆ। ਤੁਸੀਂ ਦਸਵੰਤਾਂ ਵਿੱਚ ਵਫਾਦਾਰ ਨਹੀਂ ਹੋ, ਫੇਰ ਕਹਿੰਦੇ ਸਾਡੀ ਦੁਕਾਨ ਨਹੀਂ ਚੱਲਦੀ, ਸਾਡੀ ਬਿਜ਼ਨਸ ਨਹੀਂ ਚੱਲਦੀ, ਸਾਡੇ ਰਾਹ ਨਹੀਂ ਖੁੱਲਦੇ। ਤੁਸੀਂ ਬੀਜ ਨੂੰ ਖਾ ਜਾਂਦੇ ਹੋ ਤੇ ਫਸਲ ਕਿੱਥੋਂ ਆਊਗੀ? ਉਹਦੇ ਵਿੱਚ ਕੌਣ ਜ਼ਿੰਮੇਵਾਰ ਆ? ਬਹੁਤ ਸਾਰੇ ਦੇਖੋ, ਸਿੰਗ ਲਾ ਕੇ, ਮੂੰਹ ਕਾਲਾ ਕਰਕੇ, ਅੱਖਾਂ ਲਾਲ ਜਿਹੀਆਂ ਕੱਢ ਕੇ ਵੈਰੀ ਨੇ ਆਣ ਕੇ ਨਹੀਂ ਕਹਿਣਾ ਮੈਂ ਸ਼ੈਤਾਨ ਆ ਤੇ ਮੈਂ ਹੁਣ ਤੈਨੂੰ ਪਰੇਸ਼ਾਨ ਕਰਨਾ ਆ। ਇਦਾਂ ਨਹੀਂ ਉਹਨੇ ਆਉਣਾ। ਉਹਨੇ ਕਿਸੇ ਨਾ ਕਿਸੇ ਸਧਾਰਨ ਤੇ ਤੁਹਾਡੇ ਇਨ ਟੱਚ ਰਹਿਣ ਵਾਲੇ ਬੰਦੇ ਦੇ ਨਾਲ, ਤੁਹਾਡੇ ਸੰਪਰਕ 'ਚ ਰਹਿਣ ਵਾਲੇ ਬੰਦੇ ਦੇ ਰਾਹੀਂ ਤੁਹਾਨੂੰ ਭਰਮਾਉਣਾ ਆ। ਸਮਝ ਜਾਓ ਇਸ ਗੱਲ ਨੂੰ। ਔਰ ਉਹ ਤੁਹਾਨੂੰ ਆਣ ਕੇ ਕਹੇਗਾ ਨਵੇਂ ਨੇਮ ਦੇ ਵਿੱਚ ਤਾਂ ਦਸਵੰਧ ਦੇਣਾ ਬੰਦ ਆ। ਮੈਂ ਕਹਿ ਦਿੰਦੀ ਆ ਕਿ ਠੀਕ ਆ, ਬੰਦ ਆ, ਜਦ ਕਿ ਬੰਦ ਨਹੀਂ ਆ। ਪਰ ਜੇ ਦਸਵੰਧ ਦੇਣਾ ਬੰਦ ਆ, ਨਵੇਂ ਨੇਮ ਦੇ ਹਿਸਾਬ ਨਾਲ ਤੇ ਭਾਵੇਂ ਸੌ ਦਾ ਸੌ ਹੀ ਪਰਮੇਸ਼ਵਰ ਨੂੰ ਦੇ ਦਿਓ। ਕਹਿੰਦਾ ਖੁੱਲ੍ਹ ਦਿਲੀ ਦੀ ਭੇਟਾ ਦੇ ਨਾਲ ਦਿਓ। ਨਵੇਂ ਨੇਮ ਦੇ ਅਕੋਰਡਿੰਗ ਤੁਸੀਂ ਭਾਵੇਂ ਅੱਸੀ ਪਰਸੈਂਟ ਦਿਓ, ਤੁਸੀਂ ਪੰਜਾਹ ਪਰਸੈਂਟ ਦਿਓ, ਕਿਉਂਕਿ ਨਵੇਂ ਨੇਮ ਦੇ ਹਿਸਾਬ ਨਾਲ ਪਹਿਲੀ ਸਦੀ ਦੀ ਕਲੀਸਿਆ ਪਰਮੇਸ਼ਵਰ ਦੇ ਕੰਮਾਂ ਦੇ ਲਈ ਔਰ ਉਹ ਰਸੂਲਾਂ ਦੇ ਲਈ ਆਪਣਾ ਸਾਰਾ ਕੁਝ ਹੀ ਵੇਚ ਕੇ ਉਹਨਾਂ ਦੇ ਪੈਰਾਂ ਵਿੱਚ ਰੱਖ ਦਿੰਦੀ ਸੀ। ਤਾਂ ਚੱਲੋ ਫਿਰ ਨਵੇਂ ਨੇਮ ਦੇ ਹਿਸਾਬ ਨਾਲ ਵੇਚੋ ਆਪਣੇ ਮਕਾਨ, ਲਿਆਓ ਪਰਮੇਸ਼ਵਰ ਦੇ ਘਰ ਵਿੱਚ, ਕਰੀਏ ਦੱਬ ਕੇ ਰੱਬ ਦਾ ਕੰਮ, ਹੋਵੋ ਸਿੱਧੇ। ਅਗਰ ਨਵੇਂ ਨੇਮ ਦੇ ਹਿਸਾਬ ਨਾਲ ਚੱਲਣਾ ਤਾਂ ਤੁਰੋ। ਨਵੇਂ ਨੇਮ ਦੇ ਹਿਸਾਬ ਨਾਲ ਚੱਲਣਾ ਸੌਖਾ ਨਹੀਂ ਆ, ਚੱਲਣਾ ਚਾਹੀਦਾ ਆ ਪਰ ਈਜ਼ੀ ਨਹੀਂ ਆ। ਇਸੇ ਲਈ ਉਹਨੇ ਕਿਹਾ, ਕਹਿੰਦਾ ਕੁੜ ਕੁੜ ਕਰਦਿਆਂ ਨਾ ਦਿਓ, ਖੁਸ਼ ਦਿਲੀ ਦੇ ਨਾਲ ਦਿਓ। ਜਿੱਦਾਂ ਤੁਹਾਡੇ ਮਨ 'ਚ ਪਰਮੇਸ਼ਵਰ ਪਾਏ ਉਦਾਂ ਦਿਓ।
ਪਰ ਅਗਰ ਤੁਸੀਂ ਇਸੇ ਸਿਧਾਂਤ ਨੂੰ ਲੈ ਕੇ ਚੱਲਦੇ ਕਿ ਨਵੇਂ ਨੇਮ ਦੇ ਵਿੱਚ ਦਸਵੰਧ ਨਹੀਂ, ਇਸ ਲਈ ਦਸਵੰਧ ਨਹੀਂ ਦਿੰਦੇ, ਫਿਰ ਨਵੇਂ ਨੇਮ ਦੀ ਕਲੀਸਿਆ ਨੂੰ ਫੋਲੋ ਕਰੋ, ਜੋ ਉਹਨਾਂ ਨੇ ਕੀਤਾ ਉਹ ਕਰੋ। ਉਹਨਾਂ ਨੇ ਜਿਹੜੇ ਉਹਨਾਂ ਨੂੰ ਵਚਨ ਸੁਣਾਉਂਦੇ ਸੀ, ਉਹਨਾਂ ਦੇ ਪੈਰਾਂ ਹੇਠਾਂ ਹੱਥ ਦੇਣ ਤੱਕ ਜਾਂਦੇ ਸੀ ਉਹ। ਤੁਸੀਂ ਤਾਂ ਕਦੀ ਆਣ ਕੇ ਪਾਸਟਰ ਨੂੰ ਪੁੱਛਦੇ ਵੀ ਨਹੀਂ ਵੀ ਪਾਸਟਰ ਜੀ ਕੀ ਹਾਲ ਆ ਤੁਹਾਡਾ, ਦੱਸੋ ਤੁਸੀਂ ਠੀਕ ਹੋ, ਕਿਸ ਚੀਜ਼ ਦੀ ਜ਼ਰੂਰਤ ਹੈ ਚਰਚ ਦੇ ਵਿੱਚ। ਤਾਂ ਉਸ ਟਾਈਮ ਦੀ ਕਲੀਸਿਆ ਫਿਕਰਮੰਦ ਸੀਗੀ ਕਿ ਪਰਮੇਸ਼ਵਰ ਦੇ ਕੰਮ ਨੂੰ ਕਿੱਦਾਂ ਵਧਾਉਣਾ ਆ, ਪ੍ਰਭੂ ਦੇ ਦਾਸ ਦੀ ਕਿੱਦਾਂ ਸਪੋਰਟ ਹੋ ਸਕਦੀ ਆ, ਕੀ ਕਰ ਸਕਦੇ ਆ। ਉਹ ਸੈਕਰੀਫਾਈਸ ਕਰਦੇ ਸੀ ਉਹ ਲੋਕ। ਕਰੋ, ਅਸੀਂ ਚਾਹੁੰਦੇ ਆ ਕਿ ਤੁਸੀਂ ਨਿਊ ਟੈਸਟਾਮੈਂਟ ਦੀ ਕੰਗਰੀਗੇਸ਼ਨ ਬਣੋ, ਨਵੇਂ ਨੇਮ ਦੀ ਕਲੀਸਿਆ ਤੁਸੀਂ ਹੋਵੋ। ਇਹ ਪ੍ਰਭੂ ਦੀ ਵੀ ਇੱਛਾ ਆ, ਸਾਡੀ ਵੀ ਇੱਛਾ ਆ। ਔਰ ਅਗਰ ਤੁਸੀਂ ਓਲਡ ਟੈਸਟਾਮੈਂਟ ਦੇ ਅਨੁਸਾਰ ਸੋਚਦੇ ਆ ਦਸਵੰਧ, ਤੇ ਉੱਥੋਂ ਦੀਆਂ ਭੇਟਾਂ ਨੂੰ ਵੀ ਤੁਸੀਂ ਅਗਰ ਗਿਣੋ, ਕੋਈ ਪਾਪ ਦੀ ਭੇਟਾ ਆ, ਕੋਈ ਧੰਨਵਾਦ ਦੀ ਭੇਟਾ ਆ, ਕੋਈ ਹੋਮ ਬਲੀ ਦੀ ਭੇਟਾ ਆ, ਫਿਰ ਦਸਵੰਧ ਆ, ਤਾਂ ਐਟਲੀਸਟ ਚੌਵੀ ਤੋਂ ਅਠਾਈ ਪਰਸੈਂਟ ਬਣ ਜਾਂਦਾ, ਦਸ ਨਹੀਂ ਰਹਿੰਦਾ। ਸਮਝਾਉਣ ਵਾਲੇ ਗਲਤ ਸਮਝਾ ਰਹੇ ਆ, ਸਿਰਫ ਦਸ ਪਰਸੈਂਟ ਨਹੀਂ ਆ ਉੱਥੇ ਵੀ, ਚੌਵੀ ਤੋਂ ਅਠਾਈ ਪਰਸੈਂਟ, ਐਟਲੀਸਟ ਤੀਹ ਪਰਸੈਂਟ ਹੀ ਬਣ ਜਾਂਦਾ ਅਪਰੋਕਸੀਮੇਟ। ਅਗਰ ਤੁਸੀਂ ਉਹਨੂੰ ਕਾਊਂਟ ਕਰੋਗੇ ਨਾ ਸਹੀ ਤਰੀਕੇ ਦੇ ਨਾਲ ਘਰੇ ਬੈਠ ਕੇ ਵਚਨ ਖੋਲ ਕੇ, ਤਾਂ ਫਿਰ ਤੁਸੀਂ ਦੇਖੋਗੇ ਕਿ ਸਾਨੂੰ ਤਾਂ ਬੜਾ ਥੋੜਾ ਜਿਹਾ ਹੀ ਕਿਹਾ ਜਾ ਰਿਹਾ ਹੈ ਤੇ ਅਸੀਂ ਥੋੜੇ ਵਿੱਚ ਵੀ ਵਫਾਦਾਰ ਨਹੀਂ ਹੋ ਰਹੇ। ਤਾਂ ਅਸੀਂ ਉਹ ਚੀਜ਼ਾਂ ਜਿਹੜੀਆਂ ਦੁਸ਼ਟ ਆਤਮੇ ਸਾਡੇ ਕੰਨਾਂ ਵਿੱਚ ਕੰਨਾ ਮੰਨਾ ਕੁਰ ਕਰ ਜਾਂਦੇ ਆ ਨਾ, ਅਸੀਂ ਉਹਨਾਂ ਨੂੰ ਸੁਣਨ ਲੱਗ ਜਾਂਦੇ ਆ, ਪਰ ਅਸੀਂ ਉਹਨਾਂ ਚੀਜ਼ਾਂ ਤੇ ਗੌਰ ਨਹੀਂ ਫਰਮਾਉਂਦੇ ਜੋ ਸਾਨੂੰ ਵਚਨ ਬਿਆਨ ਕਰਦਾ ਆ। ਅਸੀਂ ਪਰਮੇਸ਼ਵਰ ਦੀ ਅਧੀਨਗੀ ਦੇ ਵਿੱਚ ਰਹਿਣਾ ਆ। ਤਾਂ ਪਰਮੇਸ਼ਵਰ ਦਾ ਵਚਨ ਕਹਿੰਦਾ ਛੇ ਦਿਨ ਕੰਮ ਕਰ ਤੇ ਸੱਤਵੇਂ ਦਿਨ ਮੇਰੀ ਹਜ਼ੂਰੀ ਦੇ ਵਿੱਚ ਆ। ਤਾਂ ਫਿਰ ਸੱਤਵਾਂ ਦਿਨ ਕਿੱਥੇ ਆ? ਕੀ ਤੁਸੀਂ ਰੈਗੂਲਰ ਹੋ ਪ੍ਰਭੂ ਦੇ ਨਾਲ? ਬਹੁਤ ਥੋੜੇ ਜਿਹੇ। ਰੈਗੂਲਰ ਹੋਵੋ, ਪ੍ਰਭੂ ਦੀ ਅਧੀਨਗੀ ਦੇ ਵਿੱਚ ਆਓ, ਨਹੀਂ ਦੁਸ਼ਟ ਆਤਮਾ ਕੰਮ ਕਰੇਗਾ, ਪਰ ਤੁਸੀਂ ਤਾਂ ਉਹਦੀ ਸੁਣਦੇ ਆ। ਅੱਜ ਸਗਨ ਆ, ਚੱਲ ਆਇਆ, ਅੱਜ ਅਫਸੋਸ ਕਰਿਆ, ਅੱਜ ਫਲਾਨੇ ਦੇ ਬਰਥਡੇ ਆ, ਉੱਥੇ ਚਲੇ ਜਾ, ਅੱਜ ਮੂਵੀ ਰਿਲੀਜ਼ ਹੋਈ ਆ, ਥੀਏਟਰ ਨੂੰ ਚਲੇ ਜਾਓ, ਅੱਜ ਪਿਕਨਿਕ ਮਨਾ ਲਓ, ਚੱਲ ਅੱਜ ਵਿਹਲੇ, ਅੱਜ ਚਰਚ ਨੂੰ ਚਲੇ ਜਾਓ। ਤਾਂ ਮਤਲਬ ਤੁਸੀਂ ਮਹੀਨੇ ਦੇ ਵਿੱਚ ਫੋਰ ਸੰਡੇਜ਼ ਤੁਸੀਂ ਡੀਮਨ ਨੂੰ ਫੀਡ ਕਰਦੇ ਹੋ ਤੇ ਇੱਕ ਸੰਡੇ ਤੁਸੀਂ ਪਰਮੇਸ਼ਵਰ ਨੂੰ ਦਿੰਦੇ ਹੋ। ਫਿਰ ਤੁਹਾਡੇ ਜੀਵਨ ਦੇ ਵਿੱਚ ਓਨੇ ਹਿੱਸੇ ਉਹਦੀ ਮਰਜ਼ੀ ਪੂਰੀ ਹੋਊਗੀ, ਓਨੇ ਹਿੱਸੇ ਉਹਦੀ ਮਰਜ਼ੀ ਪੂਰੀ ਹੋਊਗੀ, ਜੈਸੇ ਕੋ ਤੈਸਾ।
ਤਾਂ ਅਗਰ ਤੁਸੀਂ ਚਾਹੁੰਦੇ ਹੰਡਰਡ ਪਰਸੈਂਟ ਬਾਈਬਲ ਦੀਆਂ ਬਲੇਸਿੰਗਸ ਜਿਹੜੀਆਂ ਧਰਮੀ ਲੋਕਾਂ ਦੇ ਲਈ ਪਰਮੇਸ਼ਵਰ ਦੇ ਵਚਨ ਵਿੱਚ ਲਿਖੀਆਂ, ਉਹ ਸੌ ਦੀਆਂ ਸੌ ਫੀਸਦੀ ਤੁਹਾਨੂੰ ਮਿਲਣ, ਤੇ ਸੌ ਫੀਸਦੀ ਸਿੱਧੇ ਹੋ ਕੇ ਬਾਈਬਲ ਦੇ ਵਿੱਚ ਆ ਜਾਓ, ਬਾਈਬਲ ਵਾਲਾ ਜੀਵਨ ਜੀਣਾ ਸ਼ੁਰੂ ਕਰ ਦਿਓ, ਪ੍ਰਭੂ ਦੀ ਅਧੀਨਗੀ ਦੇ ਵਿੱਚ ਆ ਜਾਓ, ਨਜ਼ਾਰੇ ਲਓ ਪ੍ਰਭੂ ਦੇ ਵਿੱਚ, ਮੌਜਾਂ ਹੀ ਮੌਜਾਂ। ਹਾਲੇਲੂਇਆ। ਅਰਨੈਸਟ ਮਲਕੀ ਗਾਉਂਦਾ ਆ, ਕਹਿੰਦਾ ਥੋੜ ਵੀ ਨਾ ਰਹੀ ਤੇ ਮੌਜ ਲੱਗ ਗਈ ਹੈ, ਹੈਨਾ? ਮੌਜਾਂ ਆ ਪ੍ਰਭੂ ਦੇ ਵਿੱਚ, ਮੌਜਾਂ ਹੀ ਮੌਜਾਂ ਆ। ਪਰ ਮੌਜਾਂ ਲੈਣ ਦੇ ਲਈ ਮੌਜਾਂ ਦੇਣ ਵਾਲੇ ਦੀ ਅਧੀਨਗੀ ਦੇ ਵਿੱਚ ਆਉਣਾ ਹੋਊਗਾ। ਹਾਲੇਲੂਇਆ।